ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮਜੀਤ ਮਜੀਠੀਆ ਨੂੰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਨੂੰ ਲੈ ਕੇ ਅਕਾਲੀ ਦਲ ਦੇ ਆਗੂਆਂ ਦੀ ਫੜੋ ਫੜੀ ਦੇ ਤਹਿਤ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੂੰ ਜਿੱਥੇ ਸਵੇਰੇ ਤੜਕਸਾਰ 4 ਵਜੇ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਕੇ ਪਰਿਵਾਰ ਸਮੇਤ ਨਜ਼ਰਬੰਦ ਕੀਤਾ ਹੈ, ਉੱਥੇ ਹੀ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਨੇਤਾ ਤੇ ਆਗੂਆਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਸਰਬਜੀਤ ਸਿੰਘ ਝਿੰਜਰ ਦੇ ਪਿੰਡ ਵਿਖੇ ਹੋ ਰਹੇ ਇਕੱਠ ਨੂੰ ਦੇਖਦੇ ਹੋਏ ਸਰਬਜੀਤ ਸਿੰਘ ਝਿੰਜਰ ਨੂੰ ਗੱਡੀ ਦੇ ਵਿੱਚ ਬਿਠਾ ਕੇ ਕਿਤੇ ਅਣਦਸੀ ਥਾਂ ਤੇ ਲਿਜਾਇਆ ਗਿਆ। ਅਕਾਲੀ ਆਗੂਆਂ ਦੇ ਵਰਕਰਾਂ ਵੱਲੋਂ ਵੀ ਅਜਿਹੇ ਜਿਹੜੇ ਨੇ ਦੋਸ਼ ਲਗਾਏ ਜਾ ਰਹੇ ਨੇ।
ਮੰਜ਼ਰ ਨਹੀਂ ਸੀ ਦੇਖਿਆ ਕਿ ਇਹ ਲੋਕ ਜਿਹੜੇ ਹੈਗੇ ਆ ਇਸ ਤਰ੍ਹਾਂ ਮਤਲਬ ਆਪਣੀਆਂ ਪਾਵਰਾਂ ਦਾ ਦੁਰਵਰਤੋਂ ਕਰਨ। ਅੱਜ ਸਾਡੇ ਪੰਜਾਬ ਦੇ ਜਿਹੜੇ ਯੂਥ ਅਕਾਲੀ ਲੀਡਰ ਹੈਗੇ ਆ ਸਰਬਜੀਤ ਝਿੰਜਰ, ਉਹਨਾਂ ਨੂੰ ਹੋਰ ਜਿੰਨੇ ਲੀਡਰ ਸਾਹਿਬਾਨ ਹੈਗੇ ਆ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਹੈਗਾ ਮਤਲਬ ਬੁਰੇ ਤਰੀਕੇ ਦੇ ਨਾਲ, ਮੈਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਹੋ ਕੀ ਰਿਹਾ ਹੈਗਾ। ਚਾਹੇ ਆਪਾਂ ਪੋਲੀਟੀਕਲ ਤੌਰ ਤੇ ਦੇਖੀਏ, ਚਾਹੇ ਧਾਰਮਿਕ ਤੌਰ ਤੇ ਦੇਖੀਏ। ਪਿਛਲੇ ਦਿਨਾਂ ਦੇ ਵਿੱਚ ਇਹ ਮੇਰੇ ਨਾਲ ਭਰਾ।
ਸਾਡੇ ਨਿਧੜਕ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਜਿਹੜੀ ਪੇਸ਼ੀ ਹੈ, ਉਹਦੇ 'ਚ ਪੰਜਾਬ ਸਰਕਾਰ ਵੱਲੋਂ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਧਮਕਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਔਰ ਉਹਨਾਂ ਨੂੰ ਉਹਨਾਂ ਦੀ ਪੇਸ਼ੀ ਤੇ ਜਾਣ ਲਈ ਰੋਕਿਆ ਜਾ ਰਿਹਾ। ਦਬਾਅ ਪਾ ਰਹੇ ਨੇ ਕਿ ਉੱਧਰ ਕੋਈ ਨਾ ਜਾਵੇ। ਅੱਜ ਜਿਵੇਂ ਸਾਡੇ ਯੂਥ ਦੇ ਪ੍ਰਧਾਨ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ
ਦੇ ਵਿੱਚ ਤੇ ਪਹਿਲੀ ਗੱਲ ਤਾਂ ਉਹਨਾਂ ਨੂੰ ਝੂਠੇ ਮੁਕੱਦਮੇ ਦੇ ਵਿੱਚ ਫਸਾਇਆ ਗਿਆ, ਕੋਈ ਹਜੇ ਤੱਕ ਉਹਨਾਂ ਤੋਂ ਬਰਾਮਦੀ ਨਹੀਂ ਹੋਈ ਤੇ ਅੱਜ ਸਵੇਰ ਤੋਂ ਹੀ ਅਕਾਲੀ ਵਰਕਰਾਂ ਦੇ ਘਰ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਸਾਡੇ ਜ਼ਿਲ੍ਹਾ ਪ੍ਰਧਾਨਾਂ ਤੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ 4 ਵਜੇ ਦੇ ਆ ਕੇ ਉਹਨਾਂ ਨੂੰ ਪਹਿਲਾਂ ਡਿਟੇਨ ਕੀਤਾ, ਹੁਣ ਪਤਾ ਨਹੀਂ।